ਉਸੇ ਦੇ ਬੰਦੇ ਨੇ ਜੀ, ਉਹ ਹਿੱਸੇਦਾਰ ਆ ਵਿੱਚ। ਮੈਨੂੰ ਤਾਂ ਹੁਣ ਉਰੇ ਆ ਕੇ ਪਤਾ ਲੱਗਿਆ ਵੀ ਉਹ ਅੱਖਾਂ ਦੀ ਡਾਕਟਰ ਆ, ਉਹਨੂੰ ਦਿਖਦਾ ਨਹੀਂ, ਉਹ ਆਪ ਤਾਂ ਅੰਨ੍ਹੀ ਆ, ਅਕਲ ਤੋਂ ਅੰਨ੍ਹੀ ਆ ਉਹ, ਉਹਨੂੰ ਨਹੀਂ ਪਤਾ ਵੀ ਕੀ ਹੋ ਰਿਹਾ। ਲਿਖ ਨਹੀਂ ਰਹੀ, ਲਕਵਾ ਮਾਰ ਗਿਆ ਉਹਨਾਂ ਨੂੰ। ਜੈਨੂਨ ਚੀਜ਼ ਆ, ਸੱਚ ਆ ਸਾਰਾ ਕੁਝ, ਕੋਈ ਐ ਨਹੀਂ ਵੀ ਕੋਈ ਝੂਠ ਆ, ਸਭ ਕੁਝ ਸੱਚ ਆ। ਪੁਲਿਸ ਫੇਰ ਵੀ ਕਾਰਵਾਈ ਨਹੀਂ ਕਰ ਰਹੀ। ਕਿੱਥੇ ਜਾਣਾ ਜੀ ਲੋਕਾਂ ਨੇ? ਆ ਸੜਕਾਂ ਤੇ ਤਾਰਤਾ ਇਨਕਲਾਬ ਨੇ। ਇਹਨਾਂ ਨੇ ਇਨਸਾਫ ਥੋੜਾ ਸਾਨੂੰ ਦੇਣਾ, ਇਨਸਾਫ ਤਾਂ ਮਿਲਣਾ ਸਾਨੂੰ ਅਦਾਲਤਾਂ ਦੇ ਵਿੱਚ ਜਾ ਕੇ। ਇਹਨਾਂ ਦੇ ਨੱਕ 'ਚ ਦਮ ਕਰ ਦੇਣਗੇ ਇਨਕਲਾਬੀ ਲੋਕ। ਇਹ ਪਰਚਾ ਦਰਜ ਕਰਨਾ ਪੈਣਾ। ਉਹ ਸਿਆਸੀ ਸ਼ਹਿ ਤੋਂ ਬਿਨਾਂ ਤਾਂ ਇਹ ਹੋ ਹੀ ਨਹੀਂ ਸਕਦਾ ਜੀ ਕੰਮ। ਨਾ ਗੁੰਡਾਗਰਦੀ ਹੋ ਸਕਦੀ ਹੈ, ਨਾ ਪੁਲਿਸ ਇੰਨੀ ਢਿੱਲੀ ਕਾਰਵਾਈ ਕਰੂਗੀ। ਕਿਹੜਾ ਨਾਅਰਾ ਦੇ ਕੇ ਤੁਸੀਂ ਇਹ ਕਰਨ ਕੀ ਲੱਗਿਆ?
ਰਣਜੀਤ ਗਿੱਲ ਦੇ ਨਾਲ ਹੋਈ ਕੁੱਟਮਾਰ ਨੂੰ ਲੈ ਕੇ ਅੱਜ ਪੱਤਰਕਾਰ ਭਾਈਚਾਰੇ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ, ਜਿਸ ਦੇ ਵਿੱਚ ਤਮਾਮ ਜਥੇਬੰਦੀਆਂ, ਕਿਸਾਨ ਆਗੂ ਨੇ, ਪੱਤਰਕਾਰ ਜਥੇਬੰਦੀਆਂ ਜੋ ਸਾਰੀਆਂ ਇੱਥੇ ਪਹੁੰਚੀਆਂ ਨੇ। ਤੁਸੀਂ ਦੇਖ ਸਕਦੇ ਹੋ ਇਕੱਠ ਇੱਥੇ ਪਹੁੰਚੇ ਨੇ, ਜੋ ਕਿ ਇੱਕ ਤਮਾਮ ਛੋਟੀ ਜਿਹੀ ਕਾਲ ਦਿੱਤੀ ਗਈ ਸੀ ਕਿ ਇੱਕ ਮੀਟਿੰਗ ਰੱਖੀ ਗਈ ਸੀ, ਉਸ ਤੇ ਆਪਾਂ ਗੱਲ ਕਰਦੇ ਹਾਂ। ਆਪਣੇ ਸਾਡੇ ਨਾਲ ਬਾਈ ਅਮਿਤੋਜ ਮਾਨ ਜੀ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਇਸ ਦੇ ਬਾਰੇ ਵੀ ਜੋ ਪੱਤਰਕਾਰਾਂ ਦੇ ਨਾਲ ਜੋ ਪਰਚੇ ਕੀਤੇ ਜਾ ਰਹੇ ਨੇ, ਉਹਨਾਂ ਨਾਲ ਧੱਕੇਸ਼ਾਹੀ ਹੋ ਰਹੀ ਹੈ। ਬਾਈ ਜੀ, ਕਿਵੇਂ ਦੇਖਦੇ ਹੋ ਜੋ ਅੱਜ ਦਾ ਇਹ ਹਾਲਾਤ ਬਣੇ ਹੋਏ ਨੇ ਕਿ ਪੱਤਰਕਾਰਾਂ ਤੇ ਵੀ ਅੱਜ ਕੱਲ੍ਹ ਕੁੱਟਮਾਰ ਹੋਣ ਚੱਲ ਪਈ ਹੈ ਪੰਜਾਬ ਦੇ ਵਿੱਚ?
ਇਹ ਹੋ ਰਿਹਾ ਜੀ, ਇਹ ਤਾਂ ਬੜੇ ਚਿਰ ਤੋਂ ਹੋ ਰਿਹਾ। ਜਦੋਂ ਘਾਣ ਕਰਨਾ ਇਹਨਾਂ ਨੇ ਤੇ ਉਦੋਂ ਹਰ ਤਬਕਾ ਹੀ ਨਿਸ਼ਾਨਾ ਬਣਦਾ ਹੈ। ਪੱਤਰਕਾਰ ਇਹਨਾਂ ਦੇ, ਕਿਉਂਕਿ ਅਸੀਂ ਜੋ ਵੀ ਬੋਲਦੇ ਹਾਂ ਤੁਹਾਡੇ ਮਾਈਕਸ ਰਾਹੀਂ ਜਾਂਦਾ ਬਾਹਰ, ਤਾਂ ਉਹ ਇਹ ਕਰਨਗੇ ਹੀ ਕਰਨਗੇ।
ਜਿਵੇਂ ਕਿ ਇਹ ਪੱਤਰਕਾਰ ਇੱਕ ਹੱਕ ਸੱਚ ਦੀ ਆਵਾਜ਼ ਨੂੰ ਚੁੱਕਦਾ, ਫਿਰ ਉਹਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜੋ ਅੱਜ ਦੇ ਦਿਨ ਇਹ ਮਾਹੌਲ ਦਿਨੋਂ ਦਿਨ ਵਿਗੜਦਾ ਜਾ ਰਿਹਾ ਹੈ।
ਇਹ ਨਾ ਕੀ ਹੈ ਕਿ ਇਕੱਲਾ ਪੱਤਰਕਾਰ ਨਹੀਂ, ਜੋ ਵੀ ਹੱਕ ਸੱਚ ਦੀ ਗੱਲ ਕਰੂਗਾ ਉਹਨੂੰ ਦਬਾਉਣਗੇ ਨਹੀਂ, ਦਬਾ ਰਹੇ ਨੇ। ਕੀ ਮੈਨੂੰ ਨਹੀਂ ਕਹਿ ਰਹੇ ਆ ਜਾਂਦਾ ਖੁਸ਼ਿੰਦਰ, ਕੀ ਇਹਨੂੰ ਨਹੀਂ ਧਮਕੀ ਆ ਰਹੀਆਂ, ਇਹਨਾਂ ਨੂੰ ਨਹੀਂ ਆ ਰਹੀਆਂ, ਸਾਰਿਆਂ ਨੂੰ ਨਹੀਂ ਆ ਰਹੀਆਂ? ਇਹ ਜਦੋਂ ਜਾਬਰ ਹੋ ਜਾਂਦਾ ਨਾ, ਹਕੂਮਤ ਕਰਨ ਵਾਲਾ ਬੰਦਾ ਜਾਬਰ 'ਚ ਬਦਲ ਜਾਂਦਾ। ਇਹ ਜਾਬਰ ਦੇ ਤਰੀਕੇ ਨੇ। ਉਹ ਜਾਬਰ ਚਾਹੇ ਬਾਬਰ ਹੋਵੇ, ਚਾਹੇ ਕੋਈ ਅੰਗਰੇਜ਼ ਹੋਵੇ, ਮੁਗਲ ਹੋਵੇ, ਜਾਂ ਅੱਜ ਵਾਲੇ ਹੋਣ ਜਾਂ ਪੰਜਾਬ ਵਾਲਾ ਹੋਵੇ, ਇਹ ਜਾਬਰ ਬਣ ਗਏ ਉਦੋਂ ਦੱਬੂਗਾ ਦੱਬੂਗਾ। ਇਹ ਜਾਬਰਾਂ ਦਾ ਪਰਮ ਅਸੂਲ ਹੈ।
ਉਂਝ ਤਾਂ ਇਹ ਪੱਤਰਕਾਰਾਂ ਤੇ ਜਿਵੇਂ ਕੇਸ ਦਰਜ ਕਰਦੇ ਨੇ, ਜਿਵੇਂ ਅੱਜ ਪੱਤਰਕਾਰ ਦੇ ਨਾਲ ਕੁੱਟਮਾਰ ਕੀਤੀ ਗਈ, ਜੇ ਕੁੱਟਮਾਰ ਤੋਂ ਇਲਾਵਾ ਜਿਵੇਂ ਕਿ ਜੇ ਕੇਸ ਦਰਜ ਕਰਵਾਇਆ ਗਿਆ, ਉਹਦੇ ਤੇ ਕੇਸ ਨਹੀਂ ਦਰਜ ਕੀਤਾ ਜਾ ਰਿਹਾ ਗੁਨਾਹਗਾਰਾਂ ਤੇ।
ਦੇਖੋ ਕਾਰਨ ਕੀ ਹੈ, ਇਹ ਇਕੱਲਾ ਕੁੱਟਮਾਰ ਨਹੀਂ। ਕਿਉਂ ਕੁੱਟਮਾਰ ਹੋਈ ਹੈ? ਕਿਉਂਕਿ ਉਹ ਐਕਸਪੋਜ਼ ਕਰ ਰਹੇ ਹੈ। ਐਕਸਪੋਜ਼ ਕੀ ਕਰ ਰਹੇ ਹੈ ਕਿ ਜਿਹੜਾ ਬਾਹਰੋਂ ਸਮਗਲਿੰਗ ਹੋ ਕੇ ਝੋਨਾ ਆ ਰਿਹਾ, ਉਹ ਝੋਨਾ ਸਾਨੂੰ ਨੁਕਸਾਨ ਕੀ ਹੈ? ਜਿਹੜਾ ਬੰਦਾ ਰਣਜੀਤ ਕਵਰ ਕਰ ਰਿਹਾ, ਜਿਵੇਂ ਹੀ ਉਹਨੂੰ ਤੁਸੀਂ ਹੁਣ ਕਹਿ ਨਾ ਇਹਨਾਂ ਨੇ ਕਿ ਸਾਡਾ ਕੋਟਾ ਪੂਰਾ ਹੋ ਗਿਆ, ਕੋਟਾ ਪੂਰਾ ਹੋ ਗਿਆ, ਤੇ ਜਿਹੜਾ ਪੰਜਾਬ ਵਾਲਿਆਂ ਦਾ ਝੋਨਾ ਖੜਾ ਹੈ, ਮੰਡੀਆਂ ਤੁਸੀਂ ਬੰਦ ਕਰ ਰਹੇ ਹੋ, ਹਜੇ ਇੱਕ ਦੋ ਦਿਨਾਂ ਬਾਅਦ ਵੇਖ ਲਿਓ ਜੇ, ਤਾਂ ਉਹ ਝੋਨਾ ਕਿੱਧਰ ਜਾਊਗਾ? ਇਹ ਧੱਕਾ ਹੈ ਨਾ, ਉਹ ਧੱਕਾ ਹੋ ਰਿਹਾ ਬਸ।
ਠੀਕ ਠਾਕ ਹੋ? ਹਾਂ, ਇਹ ਧੱਕਾ ਹੋ ਰਿਹਾ, ਬਸ ਆਹ ਗੱਲ ਹੈ।
ਜਿਵੇਂ ਕਿ ਮਨੀਸ਼ ਸਿਸੋਦੀਆ ਦੇ ਵੱਲੋਂ ਇਹ ਬਿਆਨ ਦਿੱਤੇ ਗਏ ਸਾਮ ਦਾਮ ਦੰਡ ਭੇਦ, ਕੀ ਲੱਗਦਾ ਕਿ ਉਹ ਲਾਗੂ ਹੋ ਰਹੇ ਨੇ ਪੂਰੀ ਤਰ੍ਹਾਂ ਪੰਜਾਬ ਦੇ ਵਿੱਚ?
ਆਹ ਵੇਖ ਲਓ, ਹੋਰ ਕੀ ਹੈ, ਰਣਜੀਤ ਉਹਦਾ ਹੀ ਹੈ ਸਵਾਰ, ਇਹ ਉਹੀ ਹੋ ਰਿਹਾ, ਹੋਰ ਕੀ ਹੋਣਾ ਸੀ, ਇਹੀ ਹੋ ਰਿਹਾ, ਉਹੀ ਚੱਲ ਰਿਹਾ।
ਬਾਈ ਜੀ, ਕਿਵੇਂ ਦੇਖਦੇ ਹੋ ਜੋ ਅੱਜ ਦਾ ਮਾਹੌਲ ਹੈ ਪੰਜਾਬ ਦੇ ਵਿੱਚ ਜੋ ਬਣਦਾ ਜਾ ਰਿਹਾ ਹੈ, ਇਸ ਨੂੰ ਕਿਵੇਂ ਦੇਖਦੇ ਹੋ?
ਅਸਲ ਦੇ ਵਿੱਚ ਪੰਜਾਬ ਸਟੇਟ ਨਾਲ ਪੁਲਿਸ ਸਟੇਟ ਬਣਦੀ ਜਾਂਦੀ ਹੈ, ਗੁੰਡਾ ਰਾਜ ਵੱਧ ਗਿਆ। ਔਰ ਜਿਹੜੀ ਹੁਣ ਵਾਲੀ ਸਿਆਸੀ ਜਮਾਤ ਹੈ, ਇਹਨੇ ਤਕਰੀਬਨ ਤਕਰੀਬਨ ਹਰ ਇੱਕ ਚੀਜ਼ ਨੂੰ ਕੈਪਚਰ ਕਰ ਲਿਆ ਜਿਹੜਾ ਪੰਜਾਬ ਦਾ ਢਾਂਚਾ। ਹੁਣ ਇਹ ਲੜਾਈ ਹੋਈ, ਬੰਦਾ ਪੱਤਰਕਾਰ ਗਿਆ, ਆਪਣਾ ਸ਼ੂਟ ਕਰਨ ਲੱਗਿਆ ਵਾ, ਜੋ ਉਹਨੇ ਰਿਕਾਰਡ ਐਵੀਡੈਂਸ ਆਪਣੇ ਮੇਨਟੇਨ ਕਰਨ ਲੱਗਿਆ ਹੋਇਆ। ਹੁਣ ਉਹ ਗੁੰਡਾਗਰਦੀ ਹੈ ਵੀ ਉਹਨਾਂ ਨੇ ਇੱਕ ਪੱਤਰਕਾਰ ਨੂੰ ਜਾਨੋਂ ਮਾਰਨ ਦੀ ਧਮਕੀ ਵੀ ਦਿੱਤੀ ਆ, ਠੀਕ ਹੈ ਜੀ, ਹੱਥੋਂ ਪਾਈ ਕੀਤੀ, ਉਹਨੂੰ ਮਾਰ ਕੁੱਟ ਵੀ ਕੀਤੀ, ਬੰਦਾ ਹਸਪੀਟਲ ਦੇ ਵਿੱਚ ਹੈ। ਅਗਲਾ ਕੰਮ ਹੁੰਦਾ ਵੀ ਪੁਲਿਸ ਕੋਲ ਰਿਪੋਰਟ ਚਲੇਗੀ, ਪੁਲਿਸ ਨੇ ਪਰਚਾ ਦਰਜ ਕਰਨਾ। ਹੁਣ ਦੇਖੋ ਤੁਸੀਂ ਇੱਥੇ ਵੀ ਪੁਲਿਸ ਆਫੈਂਸ ਨਹੀਂ ਲਾ ਰਹੀ ਪੂਰੇ। ਹੁਣ ਉਹ ਅਟੈਂਪਟ ਟੂ ਮਰਡਰ ਆ, ਉਹ ਸਿੱਧਾ ਜਾਨੋਂ ਮਾਰਨ ਦੀਆਂ ਧਮਕੀਆਂ ਨੇ, ਫੇਰ ਉਹਨੂੰ ਵਾਰਨਿੰਗਾਂ ਨੇ ਬਾਰ-ਬਾਰ। ਸਰਕਾਰੀ ਮੁਲਾਜ਼ਮ ਉੱਥੇ ਖੜੇ ਨੇ, ਲੇਕਿਨ ਪੁਲਿਸ ਆਪਣਾ ਕੰਮ ਹੀ ਨਹੀਂ ਕਰ ਰਹੀ ਹੈਗੀ। ਜੇ ਪੁਲਿਸ ਕੰਮ ਕਰਦੀ ਤਾਂ ਤੁਹਾਨੂੰ ਲੱਗਦਾ ਵੀ ਆ ਜਿੰਨੇ ਵੀ ਆ ਲੋਕ ਅੱਜ ਉਰੇ ਆਏ ਹੋਏ, ਇਹਨਾਂ ਨੂੰ ਲੋੜ ਸੀ ਆਉਣ ਦੀ? ਪੁਲਿਸ ਕਿਤੇ ਨਾ ਕਿਸੇ ਪਾਸੇ ਗੁਲਾਮ ਹੋਈ ਵੀ ਹੈ ਪੁਲਿਸ। ਇੱਥੇ ਪੁਲਿਸ ਦੀ ਵੀ ਨਲਾਇਕੀ ਹੈ, ਪੁਲਿਸ ਪ੍ਰਸ਼ਾਸਨ ਦੀ ਵੀ, ਸਿਆਸੀ ਲੋਕਾਂ ਦੇ ਨਾਲ ਇਹਨਾਂ ਦਾ ਇੱਕ ਨੈਕਸਸ ਅਸਲ ਦੇ ਵਿੱਚ, ਜਿਹਦੇ ਚੱਲਦੇ ਆ ਇਹ ਕੰਮ ਕਰਦੇ ਆ। ਪੁਲਿਸ ਇਸ ਟਾਈਮ ਗੁਲਾਮ ਹੋ ਚੁੱਕੀ ਹੈ ਸਿਆਸੀ ਉਹਦੀ। ਤੇ ਜਿਵੇਂ ਹੁਣ ਗੱਲ ਕਰਕੇ ਹਟੇ ਆ, ਉਹ ਸਾਮ ਦਾਮ ਦੰਡ ਭੇਤ ਵਾਲੀ ਰਣਨੀਤੀ ਉਹਦੇ ਤੇ ਚੱਲ ਪਏ। ਉਹ ਨਾ ਚੁਣਵੀਆਂ ਆਵਾਜ਼ਾਂ ਜਿਹੜੀਆਂ ਇਹਨਾਂ ਦਾ ਕੱਚਾ ਚਿੱਠਾ ਜਾਂ ਇਹਨਾਂ ਦਾ ਸੱਚ ਸਾਹਮਣੇ ਲਿਆ ਸਕਦੇ ਲੋਕਾਂ ਕੋਲ, ਉਹਨਾਂ ਆਵਾਜ਼ਾਂ ਨੂੰ ਦੱਬਣ ਲੱਗ ਗਏ। ਹੁਣ ਇਹ 2027 ਦੀ ਤਿਆਰੀ ਹੈ ਇਹਨਾਂ ਦੀ ਵੀ ਸਾਡਾ ਜਿਹੜਾ ਸੱਚ ਆ ਉਹ ਦਬਿਆ ਰਹਿ ਜਾਵੇ, ਵੀ ਜੋ ਇਹ ਪਰਸੈਪਸ਼ਨ ਬਣਾ ਰਹੇ ਝੂਠੀ ਉਹ ਲੋਕਾਂ ਦੇ ਵਿੱਚ ਜਾਵੇ। ਹੁਣ ਜਿਹੜਾ ਕੋਈ ਪੱਤਰਕਾਰ ਇਹਨਾਂ ਦੇ ਕੱਚੇ ਚਿੱਠੇ ਬਾਹਰ ਲਿਆਊਗਾ ਕੱਢ ਕੱਢ ਕੇ, ਕਿਉਂਕਿ ਇਹ ਤਾਂ ਆਈ ਇਸੇ ਤੇ ਇਨਕਲਾਬ, ਬਦਲਾਵ ਤੇ ਕਰਪਸ਼ਨ ਮੁਕਤ ਪੰਜਾਬ, ਇਸ ਨਾਰੇ ਨਾਲ ਇਹ ਆਏ ਤੇ ਹੁਣ ਸਭ ਤੋਂ ਵੱਧ ਕਰਪਸ਼ਨ ਹੀ ਹੁਣ ਹੋ ਰਹੀ ਆ। ਠੀਕ ਹੈ ਨਾ ਜੀ ਗੱਲ? ਹੁਣ ਉਹ ਕਿੱਡੀ ਬੜੀ ਕਰਪਸ਼ਨ ਹੈ ਜੀ, ਇਹ ਕਿੱਡਾ ਬੜਾ ਮੁੱਦਾ ਵੀ ਦੂਸਰੀ ਸਟੇਟ ਤੋਂ ਲਿਆ ਕੇ ਇੱਥੇ ਜੀਰੀ ਵੇਚੀ ਜਾਂਦੀ ਆ, ਅੰਨਾ ਪੈਸਾ ਕਮਾਇਆ ਜਾਂਦਾ। ਸਾਡੇ ਲੋਕਾਂ ਨੂੰ ਜਿਹੜਾ ਹੱਕ ਮਿਲਣਾ ਉਹ ਦੂਜੀਆਂ ਸਟੇਟਾਂ ਦੇ ਵਿੱਚ ਇੱਕ ਖਾਸ ਕਿਸਮ ਦਾ ਤਬਕਾ ਉਹਨੂੰ ਪੈਸੇ ਨੂੰ ਇਕੱਠਾ ਕਰ ਰਿਹਾ। ਤੇ ਜੇ ਪੁਲਿਸ ਪ੍ਰਸ਼ਾਸਨ ਦਾ ਕਾਰਵਾਈ ਨਹੀਂ ਪੂਰੀ ਕਰ ਰਹੀ, ਇਹਦਾ ਮਤਲਬ ਕਿਤੇ ਨਾ ਕਿਤੇ ਸਿਆਸੀ ਦਖਲਅੰਦਾਜ਼ੀ ਹੈਗੀ ਹੈ।
ਜਿਵੇਂ ਕਿ ਇਹ ਵਿੱਚ ਕੈਬਨਿਟ ਮੰਤਰੀ ਬਲਜੀਤ ਕੌਰ ਦਾ ਵੀ ਨਾਮ ਵਿੱਚ ਆ ਰਿਹਾ ਕਿ ਇਹ ਉਸ ਦੇ ਬੰਦੇ ਸਨ।
ਨਹੀਂ, ਉਸੇ ਦੇ ਬੰਦੇ ਨੇ ਜੀ, ਨਾਮ ਨਹੀਂ ਆ ਰਿਹਾ, ਉਹ ਹਿੱਸੇਦਾਰ ਆ ਵਿੱਚ। ਮੈਨੂੰ ਤਾਂ ਹੁਣ ਉਰੇ ਆ ਕੇ ਪਤਾ ਲੱਗਿਆ ਵੀ ਉਹ ਅੱਖਾਂ ਦੀ ਡਾਕਟਰ ਆ, ਵੀ ਉਹ ਅੱਖਾਂ ਦੀ ਡਾਕਟਰ ਆ, ਉਹਨੂੰ ਦਿਖਦਾ ਨਹੀਂ, ਉਹ ਆਪ ਤਾਂ ਅੰਨ੍ਹੀ ਆ, ਅਕਲ ਤੋਂ ਅੰਨ੍ਹੀ ਆ ਉਹ, ਉਹਨੂੰ ਨਹੀਂ ਪਤਾ ਵੀ ਕੀ ਹੋ ਰਿਹਾ, ਕਿਹੜਾ ਨਾਅਰਾ ਦੇ ਕੇ ਤੁਸੀਂ ਇਹ ਕਰਨ ਕੀ ਲੱਗਿਆ। ਉਹ ਬਰਾਬਰ ਦੀ ਹਿੱਸੇਦਾਰ ਆ ਵਿੱਚ, ਉਹ ਭਾਗੀਦਾਰ ਆ। ਉਹ ਸਿਆਸੀ ਸ਼ਹਿ ਤੋਂ ਬਿਨਾਂ ਤਾਂ ਇਹ ਹੋ ਹੀ ਨਹੀਂ ਸਕਦਾ ਜੀ ਕੰਮ, ਨਾ ਗੁੰਡਾਗਰਦੀ ਹੋ ਸਕਦੀ ਆ, ਨਾ ਪੁਲਿਸ ਇੰਨੀ ਢਿੱਲੀ ਕਾਰਵਾਈ ਕਰੂਗੀ। ਜਦੋਂ ਤੱਕ ਉੱਪਰ ਤੋਂ ਸਿਆਸੀ ਹੁਕਮ ਨਹੀਂ ਆਉਂਦਾ, ਉਦੋਂ ਤੱਕ ਪੁਲਿਸ ਐਦਾਂ ਗੁੰਗੀ ਹੋ ਕੇ ਥੋੜ੍ਹਾ ਬਹਿੰਦੀ ਹੁੰਦੀ ਹੈ ਪੁਲਿਸ ਕਦੇ ਜੀ। ਹੁਣ ਅੱਜ ਪੁਲਿਸ ਗੁੰਗੀ ਆ, ਲਿਖ ਨਹੀਂ ਰਹੀ, ਲਕਵਾ ਮਾਰ ਗਿਆ ਉਹਨਾਂ ਨੂੰ। ਜੈਨੂਨ ਚੀਜ਼ ਆ, ਸੱਚ ਆ ਸਾਰਾ ਕੁਝ, ਕੋਈ ਐ ਨਹੀਂ ਵੀ ਕੋਈ ਝੂਠ ਆ, ਸਭ ਕੁਝ ਸੱਚ ਆ। ਪੁਲਿਸ ਫੇਰ ਵੀ ਕਾਰਵਾਈ ਨਹੀਂ ਕਰ ਰਹੀ। ਕਿੱਥੇ ਜਾਣਾ ਜੀ ਲੋਕਾਂ ਨੇ? ਆ ਸੜਕਾਂ ਤੇ ਤਾਰਤਾ ਇਨਕਲਾਬ ਨੇ।
ਇਹ ਇਨਕਲਾਬ ਦਾ ਨਾਮ ਲੈ ਕੇ ਜੋ ਪਾਰਟੀ ਅੱਗੇ ਆਈ ਸੀ ਕਿ ਅਸੀਂ ਇਨਕਲਾਬੀ ਹਾਂ, ਅਸੀਂ ਹੱਕ ਸੱਚ ਦੇ ਨਾਲ ਖੜਦੇ ਹਾਂ, ਅੱਜ ਜੋ ਪੱਤਰਕਾਰ ਸੱਚ ਦੀ ਆਵਾਜ਼ ਚੱਕਦੇ ਨੇ ਉਹਨਾਂ ਨੂੰ ਹੀ ਦਬਾਇਆ ਜਾ ਰਿਹਾ ਹੈ।
ਅਸਲ 'ਚ ਇਹ ਚਾਹੁੰਦੇ ਵੀ ਇਹਨਾਂ ਦੇ ਭੇਤ ਨਾ ਬਾਹਰ ਆਉਣ ਜੀ। ਇਹ ਇਹ ਡਰਦੇ ਆ ਇਹਨਾਂ ਨੂੰ ਐ ਵੀ ਇਹਨਾਂ ਦਾ ਜਿਹੜਾ ਕਾਲੀਆਂ ਕਰਤੂਤਾਂ ਇਹਨਾਂ ਦੀਆਂ ਉਹ ਨਾ ਬਾਹਰ ਆ ਜਾਣ।
ਡਰਦੇ ਨੇ,
ਜੇ ਉਹ ਸਾਹਮਣੇ ਬਾਹਰ ਆ ਗਈਆਂ ਫਿਰ ਉਹਦਾ ਨਤੀਜਾ ਲੋਕਾਂ ਨੂੰ ਇਹਨਾਂ ਦਾ ਪਤਾ ਲੱਗ ਜਾਣਾ। ਇਹ ਉਹ ਦੱਬਣੇ ਨੂੰ ਫਿਰਦੇ ਆ ਇਹ। ਪਰ ਰਣਜੀਤ ਗਿੱਲ ਵਰਗੇ ਪੱਤਰਕਾਰ, ਸ਼ੁਕਰ ਹੈ, ਮੈਂ ਇੱਕ ਗੱਲ ਹੋਰ ਵੀ ਦੱਸਦਾ, ਸਾਡੀ ਤਾਂ ਉਮੀਦ ਟੁੱਟ ਗਈ ਸੀ। ਸਾਨੂੰ ਤਾਂ ਇਦਾਂ ਲੱਗਦਾ ਸੀ ਵੀ ਸਾਰੇ ਸਰਕਾਰ ਦੇ ਹੀ ਬੰਦੇ ਆ, ਪਰ ਰਣਜੀਤ ਗਿੱਲ ਵਰਗੇ ਪੱਤਰਕਾਰਾਂ ਨਾਲ ਜਦੋਂ ਸਾਰਾ ਕੁਝ ਵਾਪਰਿਆ, ਸਾਨੂੰ ਇਹ ਪਤਾ ਲੱਗ ਗਿਆ ਵੀ ਸ਼ੁਕਰ ਆ ਹਲੇ ਪੰਜਾਬ ਦੇ ਵਿੱਚ ਪੱਤਰਕਾਰਤਾ ਜਿਉਂਦੀ ਆ, ਜਰਨਲਿਜ਼ਮ ਹਲੇ ਪੰਜਾਬ ਦੇ ਵਿੱਚ ਮਰਿਆ ਨਹੀਂ ਹੈਗਾ। ਅਸੀਂ ਤਾਂ ਸ਼ੁਕਰ ਕਰਦੇ ਹਾਂ, ਸਾਨੂੰ ਘੱਟੋ ਘੱਟ ਸਾਨੂੰ ਤਾਂ ਉਮੀਦ ਜਾਗੀ ਪੰਜਾਬ ਦੇ ਲੋਕਾਂ ਨੂੰ ਵੀ ਇਦਾਂ ਦੇ ਪੱਤਰਕਾਰ ਹੈਗੇ ਆ।
ਦਬਾਇਆ ਉਹਨੂੰ ਜਾ ਰਿਹਾ ਜੋ ਸੱਚ ਬੋਲਦਾ, ਜੋ ਸੱਚ ਦਿਖਾਉਂਦਾ।
ਅਸਲ 'ਚ ਝੂਠ ਹਮੇਸ਼ਾ ਇਹੀ ਕੋਸ਼ਿਸ਼ ਕਰਦਾ ਆਇਆ ਵੀ ਉਹ ਸੱਚ ਨੂੰ ਦਬਾਵੇ, ਪਰ ਝੂਠ ਅੱਜ ਤੱਕ ਕਦੇ ਕਾਮਯਾਬ ਹੋਇਆ ਨਹੀਂ ਹੈਗਾ ਜੀ। ਜਿੰਨਾ ਮਰਜ਼ੀ ਕੋਈ ਜ਼ੋਰ ਲਾ ਲੇ, ਜਿੰਨਾ ਮਰਜ਼ੀ ਕੋਈ ਕੁਝ ਕਰ ਲੇ, ਅੱਜ ਤੱਕ ਕਦੇ ਵੀ ਝੂਠ ਕਾਮਯਾਬ ਨਹੀਂ ਹੋਇਆ ਹੈਗਾ, ਕਦੇ ਵੀ, ਕਦੇ ਨਹੀਂ ਹੋਇਆ। ਆਹ ਸੱਚ ਵੀ ਦੇਖਿਓ ਕਿਵੇਂ ਫੁੱਟੂਗਾ, ਇਹਨਾਂ ਦੇ ਨੱਕ 'ਚ ਦਮ ਕਰ ਦੇਣਗੇ ਇਨਕਲਾਬੀ ਲੋਕ। ਇਹ ਪਰਚਾ ਦਰਜ ਕਰਨਾ ਪੈਣਾ, ਆਫੈਂਸਸ ਜਿਹੜੇ ਛੱਡ ਰਹੇ ਆ, ਰੋਕ ਰਹੇ ਆ, ਉਹ ਇਹਨਾਂ ਨੂੰ ਦਰਜ ਕਰਨੀ ਪੈਣੇ, ਲਾਉਣੇ ਪੈਣੇ ਆ ਜੀ ਆਫੈਂਸਸ।
ਜਿਵੇਂ ਕਿ ਇਹਦੇ ਵਿੱਚ ਵੀ ਕੋਈ ਗੱਲਾਂ ਕੀਤੀਆਂ ਜਾ ਰਹੀਆਂ ਕਿ ਯਾਰ ਆਹ ਆਪਾਂ ਧਾਰਾ ਲਾ ਦਿੰਨੇ ਆ, ਇਹਦੇ ਨਾਲ ਤੁਸੀਂ ਖੁਸ਼ ਹੋ ਜਾਓਗੇ, ਜੇ ਮਤਲਬ ਵਲਾਉਣ ਦੀ ਗੱਲ ਕੀਤੀ ਜਾ ਰਹੀ ਹੈ ਕਿ ਇਹ ਕਿਤੇ ਨਾ ਕਿਤੇ ਹਟ ਜਾਣ ਪਿੱਛੇ।
ਅਸਲ ਦੇ ਵਿੱਚ ਅਸੀਂ ਤਾਂ ਇਨਸਾਫ ਮੰਗ ਰਹੇ ਹਾਂ ਜੀ। ਅਸੀਂ ਕਹਿ ਰਹੇ ਹਾਂ ਵੀ ਜੋ ਹੋਇਆ ਰਣਜੀਤ ਸਿੰਘ ਗਿੱਲ ਨਾਲ, ਉਹਦੇ ਮੁਤਾਬਕ ਜਿਹੜੇ ਆਫੈਂਸਸ ਬਣਦੇ ਨੇ, ਜਿਹੜੀਆਂ ਧਾਰਾਵਾਂ ਬਣਦੀਆਂ ਨੇ, ਉਹਨਾਂ ਦੇ ਮੁਤਾਬਕ FIR ਦਰਜ ਕਰ ਦਿਓ, ਉਹ ਧਾਰਾ ਨਾਲ ਦਰਜ ਕਰ ਦਿਓ, ਬਾਕੀ ਤਾਂ ਕੋਰਟ ਦਾ ਕੰਮ ਹੈ ਜੀ।
ਬਿਲਕੁਲ।
ਇਹਨਾਂ ਨੇ ਇਨਸਾਫ ਥੋੜਾ ਸਾਨੂੰ ਦੇਣਾ, ਇਨਸਾਫ ਤਾਂ ਮਿਲਣਾ ਸਾਨੂੰ ਅਦਾਲਤਾਂ ਦੇ ਵਿੱਚ ਜਾ ਕੇ, ਪਰੰਤੂ ਸਾਨੂੰ ਉੱਥੇ ਇਨਸਾਫ ਤਾਂ ਮਿਲੂਗਾ ਜਦੋਂ ਇਹਨਾਂ ਦੇ ਕਾਲੇ ਲਿਖੇ ਵੇ ਅੱਖਰ ਆ ਜਿਹੜੇ ਉਹ ਸੱਚੇ ਸੁੱਚੇ ਹੋਣਗੇ। ਇਹ ਸੱਚੇ ਸੁੱਚੇ ਨਾ ਹੋਣਗੇ ਫਿਰ ਸਾਨੂੰ ਇਨਸਾਫ ਕਿੱਥੋਂ ਮਿਲਣਾ ਜੀ? ਇਹ ਇੱਕ ਤਰ੍ਹਾਂ ਨਾਲ ਗਲ ਘੁੱਟਿਆ ਜਾ ਰਿਹਾ, ਆਵਾਜ਼ ਘੁੱਟੀ ਜਾ ਰਹੀ ਆ। ਡੈਮੋਕ੍ਰੇਸੀ ਦਾ ਚੌਥਾ ਸਤੰਭ ਪੱਤਰਕਾਰਤਾ ਨੂੰ ਕਿਹਾ ਜਾਂਦਾ, ਉਹਦੇ ਉੱਪਰ ਸਿੱਧਾ ਸਿੱਧਾ ਹਮਲਾ। ਇਹ ਪੱਤਰਕਾਰ ਤੇ ਹਮਲਾ ਨਹੀਂ ਹੈ ਜੀ, ਇਹ ਇਕੱਲੇ ਰਣਜੀਤ ਸਿੰਘ ਤੇ ਹਮਲਾ ਨਹੀਂ ਹੈ, ਇਹ ਪੱਤਰਕਾਰਤਾ ਤੇ ਹਮਲਾ ਔਰ ਕਿਤੇ ਨਾ ਕਿਤੇ ਉਹਨੂੰ ਕੈਪਚਰ ਕਰਨ ਦੀ ਕੋਸ਼ਿਸ਼ ਹੈ।